ਉਹਨੇ ਚਿਰ ਜੋ ਦੋ ਮੁੰਡੇ ਜਿਹਨਾਂ ਮੂੰਹ ਬੰਨੇ ਦੇ ਸੀ, ਇਹਨਾਂ ਦੇ ਸੋਨੇ ਦੇ ਗਹਿਣੇ ਲੁਹਾਉਣ ਲੱਗ ਪਏ। ਤੁਸੀਂ ਜੋ ਕਰਨਾ ਕਰ ਹੀ ਲਓ ਅੱਜ, ਮੈਂ ਕਿਹਾ ਤੁਸੀਂ ਮਾਰਨਾ ਮਾਰ ਦਿਓ ਸਾਨੂੰ। ਉਹ ਜੋ ਇੰਨੀ ਗੱਲ ਕਹੇ ਤੇ ਫਿਰ ਉਹ ਅਹ, ਘਰ ਦੀ ਮੇਰੀ ਦਾ ਵੀ ਮੂੰਹ ਬੰਨ੍ਹ ਕੇ, ਮੇਰੀਆਂ ਬਾਹਾਂ 'ਤੇ ਮੂੰਹ ਬੰਨ੍ਹ ਕੇ।
ਗੁਰਦਾਸਪੁਰ ਸ਼ਹਿਰ ਅੰਦਰ ਚੋਰਾਂ ਅਤੇ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਲੁਟੇਰਿਆਂ ਨੇ ਦਿਨ ਦਿਹਾੜੇ ਮੁਹੱਲਾ ਓਂਕਾਰ ਨਗਰ ਵਿਖੇ ਪੰਜਾਬ ਪੁਲਿਸ ਦੇ ਸਾਬਕਾ ASI ਦੇ ਘਰ ਨੂੰ ਨਿਸ਼ਾਨਾ ਬਣਾ ਲਿਆ ਤੇ ਘਰ ਦੇ ਵਿੱਚ ਦਾਖਲ ਹੋ ਕੇ ਉਹਨਾਂ ਨੇ ਪਿਸਤੌਲ ਦੀ ਨੋਕ ਤੇ ਗਹਿਣਿਆਂ ਦੀ ਲੁੱਟ ਕਰ ਲਈ। ਤਾਂ ਮੋਟਰਸਾਈਕਲ ਤੇ ਆਏ ਇਹ ਲੁਟੇਰੇ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਗਏ ਨੇ ਅਤੇ ਦਿਨ ਦਿਹਾੜੇ ਦਰਵਾਜ਼ਾ ਖੋਲ ਕੇ ਘਰ ਦੇ ਅੰਦਰ ਦਾਖਲ ਹੁੰਦੇ ਅਤੇ ਘਰ ਤੋਂ ਬਾਹਰ ਨਿਕਲਦੇ ਹੋਏ ਇਹ CCTV ਕੈਮਰੇ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੁਟੇਰਿਆਂ ਦੇ ਨਾਲ ਸਾਬਕਾ ASI ਦੀ ਝੜਪ ਵੀ ਹੁੰਦੀ ਹੈ, ਵਿਰੋਧ ਵੀ ਕੀਤਾ ਜਾਂਦਾ ਹੈ। ਤਾਂ ਵਿਰੋਧ ਕਰਨ ਤੇ ਸਾਬਕਾ ASI ਨੂੰ ਧੱਕਾ ਦੇ ਕੇ ਇਹ ਅਤੇ ਚਾਕੂ ਦਿਖਾ ਕੇ ਪਰਿਵਾਰਕ ਮੈਂਬਰਾਂ ਨੂੰ ਪਿਸਤੌਲ ਦਿਖਾ ਕੇ ਇਹ ਸਾਰੇ ਗਹਿਣੇ ਜੋ ਉਹਨਾਂ ਨੇ ਪਹਿਨੇ ਹੋਏ ਸੀ ਅਤੇ ਜਾਂ ਰੱਖੇ ਹੋਏ ਸੀ ਘਰ ਦੇ ਵਿੱਚ, ਉਹ ਸਾਰੇ ਲੁਹਾ ਕੇ ਇਹ ਲੁਟੇਰੇ ਘਰ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇਹ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਦਿਨ ਦਿਹਾੜੇ ਚਿੱਟੇ ਦਿਨ ਹੀ ਚੋਰਾਂ ਨੇ ਅ, ਇੱਕ ਸਾਬਕਾ ASI ਦੇ ਘਰ ਨੂੰ ਨਿਸ਼ਾਨਾ ਬਣਾ ਲਿਆ ਅਤੇ ਸੋਨੇ ਦੇ ਗਹਿਣੇ ਇਹ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸਾਬਕਾ ASI ਜਸਬੀਰ ਸਿੰਘ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਪੁਲਿਸ ਮਹਿਕਮੇ 'ਚੋਂ ਅਸੀਂ ਰਿਟਾਇਰ ਹੋਇਆ। ਅੱਜ ਕਰੀਬ ਦੋ ਵਜੇ ਸਾਡੇ ਘਰ ਰੀਟਾ ਨਾਂ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ। ਉਹ ਜਦੋਂ ਆ ਕੇ ਬੈਠੀ ਦੀ ਸੀ ਤੇ ਉਹਨੇ ਚਿਰ ਜੋ ਦੋ ਮੁੰਡੇ ਜਿਹਨਾਂ ਮੂੰਹ ਬੰਨੇ ਦੇ ਸੀ, ਉਹ ਸਾਡੇ ਘਰ ਆ ਗਏ। ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਹਿਣੇ ਲੁਹਾਉਣ ਲੱਗ ਪਏ। ਮਤਲਬ ਵਾ- ਘਰ ਦੀ ਮੇਰੀ ਦੇ ਅ, ਅ, ਚੂੜੀਆਂ ਲੁਹਾ ਲਈਆਂ, ਕੰਨਾਂ ਦੀਆਂ ਵਾਲੀਆਂ ਲੁਹਾ ਲਈਆਂ। ਜਿਹੜੀ ਰੀਟਾ ਸੀ ਉਹਦੀ ਇਹਨਾਂ ਅ, ਟਾਪਸ, ਇੱਕ ਆਰਟੀਫਿਸ਼ਲ ਚੂੜੀ ਪਾਈ, ਉਹ ਲੁਹਾ ਲਈਆਂ। ਮੈਂ ਉਹਨਾਂ ਦੇ ਫਿਰ ਉਹਨਾਂ ਦਾ ਹੱਥੋਂ ਪਾਈ ਹੋ ਗਿਆ। ਹੱਥੋਂ ਪਾਈ ਹੋਣ 'ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ, ਉਹ ਮੁੰਡੇ ਇੱਕ ਕੋਲ ਪਿਸਟਲ ਸੀ, ਇੱਕ ਕੋਲੋਂ ਖੁਖਰੀ ਸੀ। ਪਿਸਟਲ ਜਿਹੜਾ ਸੀ ਮੈਂ ਉਹ ਖੋਹ ਲਿਆ। ਉਹਨਾਂ ਮੈਨੂੰ ਧੱਕਾ ਮਾਰਿਆ ਤੇ ਦੂਸਰੇ ਨੇ ਮੇਰੇ ਖੁਖਰੀ ਮਾਰਨ ਲੱਗਾ। ਉਹ ਫਿਰ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਪਸ ਦੇਣਾ ਪੈ ਗਿਆ। ਮੇਰੇ ਫਿਰ ਉਹਨਾਂ ਅਹ, ਕੜਾ ਪਾਇਆ ਸੀ ਸੋਨੇ ਦਾ, ਉਹ ਲੁਹਾ ਲਿਆ। ਮੇਰੇ ਖੱਬੇ ਹੱਥ 'ਚ ਉਂਗ- ਅ, ਅ, ਪਈ ਸੀ ਅ, ਸੋਨੇ ਦੀ ਰਿੰਗ ਪਈ ਸੀ, ਛਾਪ ਪਈ ਸੀ, ਉਹ 'ਤੇ ਮੇਰਾ ਨਾਂ ਜੇ ਐਸ ਉੱਕਰਿਆ ਸੀ, ਉਹ ਵੀ ਲੁਹਾ ਲਿਆ।
ਫਿਰ ਜਾਣ ਲੱਗੇ ਮੈਂ ਫਿਰ ਉਹਨਾਂ ਹੱਥੀਂ ਪੈਣ ਨੂੰ ਫਿਰਦਾ ਸੀ, ਪਰ ਉਹ ਉਹਨਾਂ ਮੇਰੇ ਬਾਹਾਂ ਬੰਨ੍ਹਤੀਆਂ, ਮੂੰਹ ਬੰਨ੍ਹਤਾ ਅਤੇ ਨਾਲ ਫਿਰ ਮੈਨੂੰ ਕਿਹਾ ਵੀ ਜੋ ਪੈਸੇ ਹੋਏ ਆ ਉਹ ਦੇ ਦਿਓ। ਮੈਂ ਵੀ ਸਾਡੇ ਕੋਲ ਪੈਸੇ ਨਹੀਂ, ਤੁਸੀਂ ਜੋ ਕਰਨਾ ਕਰ ਹੀ ਲਓ ਅੱਜ, ਮੈਂ ਕਿਹਾ ਤੁਸੀਂ ਮਾਰਨਾ ਮਾਰ ਦਿਓ ਸਾਨੂੰ। ਉਹ ਜੋ ਇੰਨੀ ਗੱਲ ਕਹੇ ਤੇ ਫਿਰ ਉਹ ਘਰ ਦੀ ਮੇਰੀ ਦਾ ਵੀ ਮੂੰਹ ਬੰਨ੍ਹ ਕੇ, ਮੇਰੀਆਂ ਬਾਹਾਂ 'ਤੇ ਮੂੰਹ ਬੰਨ੍ਹ ਕੇ ਮੂੰਹ ਬੰਨ੍ਹ ਕੇ ਅਤੇ ਉਹ ਮਤਲਬ ਦਬਕੇ ਮਾਰ ਕੇ ਅਤੇ ਚੱਲ ਗਏ। ਅਤੇ ਹਾਂਜੀ, ਹਾਂ ਹਾਂ ਪੁਲਿਸ ਨੂੰ ਮੈਂ ਇੱਕ ਸੌ ਬਾਰਾਂ ਨੰਬਰ 'ਤੇ ਸ਼ਿਕਾਇਤ ਕੀਤੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਆ? ਪੁਲਿਸ ਨੂੰ?
ਉਹਨਾਂ ਮੈਨੂੰ ਪੰਦਰਾਂ ਮਿੰਟ ਖਰਾਬ ਕੀਤਾ, ਜਦੋਂ ਕਿ ਪੁਲਿਸ ਦਾ ਫਰਜ਼ ਸੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰ ਦਿੰਦੇ, ਨਾਕੇ ਲਾ ਦਿੰਦੇ। ਉਹਨਾਂ ਬਜਾਏ ਨਾਕੇ ਲਗਾਉਣ ਦੇ ਪੰਦਰਾਂ ਮਿੰਟ ਤੇਰਾ ਜ਼ਿਲ੍ਹਾ ਕਿਹੜਾ ਪੈਂਦਾ, ਕਿਹੜਾ ਥਾਣਾ ਪੈਂਦਾ, ਜਦੋਂ ਕਿ ਕੰਟਰੋਲ ਵਾਲੇ ਨੂੰ ਪਤਾ ਜਿਹੜਾ ਸ਼ਹਿਰ 'ਚ ਰਹਿਣ ਦੇ ਉਹਨੂੰ ਸਿਟੀ ਥਾਣਾ ਪੈਂਦਾ ਅਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਪੀ ਸੀ ਆਰ ਵਾਲਾ ਇੱਕ ਏ ਐਸ I ਆਇਆ, ਫਿਰ ਪੀ ਸੀ ਆਰ ਵਾਲਾ ਦੂਜਾ ਆਇਆ, ਉਹ ਵੀ ਪੁੱਛ ਪੁੱਛ ਕਰਕੇ ਕਰਕੇ ਜਿਹੜੇ ਥਾਣੇ ਮੁਨਸ਼ੀ ਛੋਟਾ ਆਇਆ ਸੀ, ਉਹਨੇ ਦਰਖਾਸਤ ਲਿਖੀ ਹੈ। ਦਰਖਾਸਤ ਲਿਖ ਕੇ ਅਤੇ ਮੇਰੇ ਦਰਖਾ ਦਸਤਖਤ ਕਰਾ ਕੇ ਲੈ ਗਏ।
ਅਤੇ ਆਏ ਆ, ਦੁਪਹਿਰੀ ਆਏ ਨੇ ਅਤੇ ਅਸੀਂ ਕੁੰਡੀ ਖੋਲ੍ਹੀ ਤੇ ਨਹੀਂ, ਕੋਈ ਪ੍ਰਾਹੁਣੀ ਆ ਗਈ ਅਤੇ ਉਹਦੇ ਕਰਕੇ ਕੁੰਡੀ ਖੋਲ੍ਹੀ। ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਅਤੇ ਆਉਂਦੇ ਪਹਿਲੇ ਮੇਰਾ ਮੂੰਹ ਬੰਨ੍ਹਣ ਲੱਗ ਪਿਆ, ਫਿਰ ਮੇਰੀਆਂ ਬਾਹਾਂ ਬੰਨ੍ਹਣ ਲੱਗ ਪਏ। ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ, ਮੈਂ ਕਿਹਾ ਤੂੰ ਰੀਟਾ ਸੌ ਨੰਬਰ 'ਤੇ ਫੋਨ ਕਰ ਹਾਂ। ਉਹ ਉਹ ਫਿਰ ਉਹਨੇ, ਮੈਂ ਇੰਨੀ ਗੱਲ ਕਹੀ ਅਤੇ ਉਹ ਕਰਨ ਲੱਗੀ ਅਤੇ ਉਹਦਾ ਵੀ ਮੋਬਾਇਲ ਖੋਹ ਲਿਆ, ਮੇਰਾ ਵੀ ਮੋਬਾਇਲ ਖੋਹ ਲਿਆ। ਉਹ ਕੁੜੀ ਦੇ ਵੀ ਕਾਂਟੇ ਖੋਹ ਲਏ ਅਤੇ ਚੂੜੀਆਂ ਵੀ ਲਾਹ ਲਈਆਂ ਉਹਦੀਆਂ। ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਹ ਲਿਆ ਉਹਨਾਂ ਕੋਲੋਂ ਅਤੇ ਉਹਨਾਂ ਵੱਲ ਕਰਨ
ਮੈਂ ਮੈਂ ਗੱਲ ਪੂਰੀ ਕਰ ਦੇਣਾ।
ਤੁਹਾਡੇ ਕੋਲ ਪੁੱਛਦੇ ਹੀ ਆ।
ਅਤੇ ਪਿਸਤੌਲ ਖੋਹ ਲਿਆ, ਫਿਰ ਇਹਨਾਂ ਵਾਲੇ ਪਾਸੇ ਹੋ ਗਏ ਅਤੇ ਇਹਨਾਂ ਦੇ ਹੱਥੀਂ ਵੀ ਪੈਣ ਲੱਗ ਪਏ ਉਹ। ਅਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਚੂੜੀਆਂ ਵੀ ਲੁਹਾ ਲਈਆਂ ਉਹਨਾਂ ਨੇ ਅਤੇ ਕਾਂਟੇ ਵੀ ਲੁਹਾ ਲਏ ਉਹਨਾਂ ਨੇ ਮੇਰੇ ਕੋਲੋਂ ਅਤੇ ਮੋਬਾਇਲ ਵੀ ਮੇਰਾ ਮੇਰੇ ਕੋਲ ਲੈ ਗਏ। ਹਾਂ, ਕਹਿੰਦੇ ਅੱਜ ਅਸੀਂ ਫੇਰ, ਮੈਂ ਕਿਹਾ ਤੁਸੀਂ, ਮੈਨੂੰ ਤਾਂ ਲੱਗਾ ਸੀ ਵੀ ਜਿੱਦਾਂ ਪਹਿਲ ਵੀ ਤੁਸੀਂ ਅੱਤਵਾਦੀ ਨਹੀਂ ਹੈਗੇ। ਕਹਿੰਦੇ ਅਸੀਂ ਉਹੀ ਅੱਤਵਾਦੀ ਹਾਂ ਜਿਹੜੇ ਪਹਿਲੇ ਆਏ ਸੀ, ਉਹੀ ਹਾਂ ਅਸੀਂ, ਅਤੇ ਜੇ ਮਗਰੋਂ ਮੂੰਹ ਖੋਲ੍ਹਿਆ ਕਿਸੇ ਲਾ ਖੋਲ੍ਹਿਆ ਤਾਂ ਅਸੀਂ ਫੇਰ ਆ ਜਾਣਾ ਈ ਓ।
ਕਿੰਨੇ ਬੰਦੇ ਸੀ ਉਹ?
ਦੋ ਬੰਦੇ ਸੀ।
ਕਾਹਤੇ ਆਏ ਸੀ?
ਹਾਂ, ਘਰ ਤੇ ਮੋਟਰਸਾਈਕਲ 'ਤੇ ਆਏ ਨੇ ਉਹ ਅਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ। ਹਾਂ, ਉਹ ਉਹਦੇ 'ਚ ਤਾਂ ਆ ਗਏ, ਕੈਮਰੇ 'ਚ ਆ ਗਏ ਨੇ। ਹਾਂਜੀ।
ਕਿੰਨੇ?
Chardikla Time TV ਲਈ ਗੁਰਦਾਸਪੁਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਖਾਸ ਰਿਪੋਰਟ।